ਮਾਇਆ ਤੋਂ ਬਿਨਾਂ ਪਰਮਾਤਮਾ ਨਾਲ ਕਿਵੇਂ ਜੁੜੋਗੇ? ਸਰੀਰ ਤੋਂ ਬਿਨਾਂ ਕਿਵੇਂ ਜੁੜੋਗੇ? ਸਰੀਰ ਹੀ ਨਹੀਂ, ਮਾਇਆ ਹੀ ਪਰਮਾਤਮਾ ਨਾਲ ਜੋੜਨ ਦਾ ਸਾਧਨ ਹੈ। ਇਸ ਲਈ ਕਈ ਵਾਰੀ ਬੰਦਾ ਭੁਲੇਖੇ ਵਿੱਚ ਪੈ ਜਾਂਦਾ ਵੀ ਮਾਇਆ ਬਣਾਈ ਰੱਬ ਨੇ, ਇੱਧਰ ਰੌਲਾ ਕਿਉਂ ਪਾਉਂਦੇ ਨੇ ਧਰਮੀ ਬੰਦੇ, ਮਾਇਆ ਤੋਂ ਬਚੋ। ਵੈਸੇ ਬਹੁਤੇ ਰੌਲਾ ਪਾ ਦਿੰਦੇ ਨਾ, ਇੰਨਾ ਚਾਹੀਦਾ ਨਹੀਂ ਹੈ, ਲੋੜ ਤੋਂ ਵੱਧ ਹੈ, ਉਹਦਾ ਫੈਸਲਾ ਨਹੀਂ ਕੀਤਾ ਜਾਂਦਾ। ਮਾਇਆ ਤਿਆਗੋ ਜੀ, ਛੱਡੋ, ਮਾਇਆ ਤੋਂ ਉੱਚੇ ਉੱਠੋ। ਇਹ ਬੜੇ ਮਹਾਂਪੁਰਸ਼ ਨੇ ਜੀ, ਇਹ ਮਾਇਆ ਨੂੰ ਹੱਥ ਹੀ ਕੋਈ ਨਹੀਂ ਲਾਉਂਦੇ, ਇਹ ਜੀ ਖਾਂਦੇ ਕੁਝ ਨਹੀਂ। ਇਸ ਤਰ੍ਹਾਂ ਦੇ ਕੁਝ ਗਿਆਨ ਐਸੇ ਜੋੜ ਦਿੱਤੇ ਜਾਂਦੇ ਨੇ ਧਰਮ ਦੇ ਨਾਲ ਕਿ ਜਿਨ੍ਹਾਂ ਦਾ ਕੋਈ ਕਿਤੇ ਬੇਸ ਨਹੀਂ ਹੁੰਦਾ ਧਰਮ ਵਿੱਚ, ਪੈਰ ਨਹੀਂ ਲੱਗਦੇ ਕਿਤੇ, ਉਹ ਵੈਸੇ ਬਣਾਏ ਜਾਂਦੇ ਨੇ, ਇੱਕ ਬੋਲਦਾ ਦੂਜਾ ਤੀਜਾ, ਉਹ ਗਿਆਨ ਪੱਕਾ ਹੋ ਜਾਂਦਾ ਹੈ। ਉਹ ਸਹਿਜੇ ਸਹਿਜੇ ਪਰਮਾਨੈਂਟਲੀ ਫਿਕਰੇ ਬਣ ਜਾਂਦੇ ਨੇ, ਜਿਹੜਾ ਜਨਮ ਲੈਂਦਾ ਉਹ ਬੋਲੀ ਜਾਂਦਾ, ਉਹ ਚਲਾ ਜਾਂਦਾ, ਪਿਛਲਾ ਆਉਂਦਾ ਉਹ ਵੀ ਬੋਲੀ ਜਾਂਦਾ, ਉਹਦੇ ਅਰਥ ਕੋਈ ਨਹੀਂ ਹੁੰਦੇ। ਮਾਇਆ ਤੋਂ ਬਿਨਾਂ ਪਰਮਾਤਮਾ ਨਾਲ ਸੰਬੰਧਿਤ ਨਹੀਂ ਹੋਇਆ ਜਾ ਸਕਦਾ। ਸਰੀਰ ਹੈ ਪਰਮਾਤਮਾ ਨੂੰ ਮਿਲਣ ਦਾ ਸਾਧਨ, ਸਰੀਰ ਮਾਇਆ ਹੀ ਹੈ ਸਾਰਾ। ਇਸ ਕਰਕੇ ਪਰ ਜਦੋਂ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਲੋੜ ਤੋਂ ਵੱਧ ਅਸੀਂ ਇਸ ਮਾਇਆ ਦੀ ਵਰਤੋਂ ਕਰ ਲਈ, ਆ ਇੱਕ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਕਿ ਬੰਦੇ ਦਾ ਜੀਵਨ ਹੈ ਪਾਣੀ, ਪਾਣੀ ਵੀ ਸਾਧ ਸੰਗਤ ਮਿਲੇ ਨਾ ਤੇ ਮਨੁੱਖ ਮਰਦਾ ਹੈ, ਤੇ ਜੇ ਪਾਣੀ ਬਹੁਤਾ ਪੀ ਜਾਈਏ ਤਾਂ ਵੀ ਬੰਦਾ ਮਰਦਾ ਹੈ। ਦੋਵਾਂ ਹਾਲਤਾਂ ਵਿੱਚ ਉਹਦਾ ਇੱਕ ਥਾਂ ਹੈ ਕਿ ਕਿੰਨਾ ਇਹਨੂੰ ਵਰਤਣਾ ਹੈ। ਪਾਣੀ ਇੱਕ ਐਸਾ ਤੱਤ ਹੈ ਕਿ ਜਿਹੜਾ ਹਰ ਇੱਕ ਥਾਂ ਤੇ ਮੌਜੂਦ ਰਹਿੰਦਾ ਇਸ ਬ੍ਰਹਿਮੰਡ ਦੇ ਵਿੱਚ। ਇੱਥੋਂ ਤੱਕ ਵੀ ਕਹਿੰਦੇ ਮਿੱਟੀ ਨੂੰ ਚਾਰ ਸੌ ਡਿਗਰੀ ਤੇ ਸਾੜ ਦਿਓ, ਚਾਰ ਸੌ ਡਿਗਰੀ ਕਿੰਨਾ ਤਾਪਮਾਨ ਹੈ, ਉੱਥੇ ਵੀ ਪਾਣੀ ਦੇ ਤੱਤ ਮੌਜੂਦ ਉਸ ਮਿੱਟੀ ਵਿੱਚ ਰਹਿੰਦੇ ਨੇ। ਇੰਨਾ ਗਹਿਰਾ ਹੈ ਉਹ ਜੀਵਨ ਕਿ ਉਹ ਕਿਸੇ ਥਾਂ ਨੂੰ ਤਿਆਗਦਾ ਨਹੀਂ, ਪਰ ਜਦੋਂ ਉਹ ਪਾਣੀ ਜਿਹੜਾ ਹੈ ਬਹੁਤਾ ਹੋ ਜਾਏ, ਬੰਦੇ ਨੂੰ ਡੋਬ ਵੀ ਦਿੰਦਾ ਹੈ, ਜ਼ਿਆਦਾ ਪੀਣ ਨਾਲ ਬੰਦਾ ਬਿਮਾਰ ਵੀ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਕਹਿ ਰਹੇ ਨੇ, ਇਸ ਜਨਮ ਵਿੱਚ ਜਦੋਂ ਮਾਇਆ ਦੀ ਵਰਤੋਂ ਗੁਰੂ ਤੋਂ ਬਿਨਾਂ ਕਰ ਲਈ ਤਾਂ ਉਦੋਂ ਜਨਮਾਂ ਜਨਮਾਂ ਦੀ ਭਟਕਣਾ, ਜਨਮਾਂ ਜਨਮਾਂ ਦੇ ਦੁੱਖ ਆਉਣੇ ਸ਼ੁਰੂ ਹੋ ਗਏ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ, ਜਨਮ ਜਨਮ ਭਰਮਤ ਫਿਰਿਓ। ਭਰਮਤ ਦਾ ਅਰਥ ਹੈ ਭਰਮਣ ਕਰਨਾ, ਤੁਰਨਾ, ਸਫ਼ਰ ਕਰਨਾ।
ਭਰਮਤ ਸ਼ਬਦ ਭਰਮ ਤੋਂ ਬਣਿਆ ਹੈ। ਵੈਸੇ ਭਰਮਣ ਦਾ ਅਰਥ ਹੈ ਬਿਨਾਂ ਕਾਰਜ ਤੋਂ ਤੁਰਨਾ, ਭਰਮਣ ਕਰਨਾ। ਜਿਵੇਂ ਕਿਹਾ ਨਾ ਬਾਣੀ ਦੇ ਵਿੱਚ, ਕੋਹਲੂ ਦਾ ਬੈਲ, ਕੋਹਲੂ ਦਾ ਬੈਲ ਹੈ, ਭਰਮਣ ਕਰੀ ਜਾਂਦਾ, ਜਿੱਥੋਂ ਸਵੇਰੇ ਤੁਰਦਾ ਉੱਥੇ ਸ਼ਾਮ ਨੂੰ ਆ ਜਾਂਦਾ। ਪਰ ਉਸ ਕੋਹਲੂ ਦਾ ਜਾਂ ਹਰਟ ਦਾ ਜਿਹੜਾ ਬੈਲ ਹੁੰਦਾ, ਉਹਦਾ ਪ੍ਰਯੋਜਨ ਹੈ ਕੋਈ, ਕਿਉਂਕਿ ਉਹ ਤੇਲ ਕੱਢ ਰਿਹਾ। ਉਹ ਤੁਰਦਾ ਭਾਵੇਂ ਇੱਕੋ ਥਾਂ ਤੇ ਹੀ, ਪਰ ਉਹ ਕਿਸੇ ਪ੍ਰਯੋਜਨ ਵਿੱਚ ਖੜਾ ਹੈ। ਕੋਈ ਵੀ ਜਿਹੜਾ ਕਰਮ ਹੈ ਜਿਹਦੇ ਵਿੱਚੋਂ ਕੋਈ ਸਿੱਟਾ ਨਿਕਲਦਾ, ਭਾਵੇਂ ਉਹ ਧਰਮ ਦਾ ਕਰਮ ਹੈ। ਆਪਾਂ ਕਈ ਵਾਰੀ ਕਹਿੰਦੇ ਰਿਪੀਟਿੰਗ ਨਾ ਕਰੋ ਸ਼ਬਦ ਦੀ, ਨਾਮ ਵਾਰ-ਵਾਰ ਨਾ ਜਪੋ। ਜੇ ਉਹਦੇ ਵਿੱਚੋਂ ਪ੍ਰੇਮ ਦੇ ਬੂੰਦਾਂ ਡਿੱਗਦੀਆਂ ਨੇ ਤੇ ਉਹ ਰਿਪੀਟਿੰਗ, ਉਹ ਭਰਮਣ ਮਾੜਾ ਨਹੀਂ ਹੈ, ਉਹ ਗਲਤ ਨਹੀਂ ਹੈ। ਆਖਰ ਤੇ ਥੋੜ੍ਹਾ ਜਿਹਾ ਕੋਈ ਖਾਲੀ ਚੱਲੇਗਾ ਤਾਂ ਹੀ ਕਿਤੇ ਰਸ ਆਵੇਗਾ ਨਾ, ਸਿੱਧਾ ਪਹਿਲੇ ਦਿਨ ਥੋੜ੍ਹੀ ਪ੍ਰੇਮ ਆਉਣ ਲੱਗਾ ਹੈ। ਅਸੀਂ ਕਹਿੰਦੇ ਹਾਂ ਮਨ ਤੇ ਟਿਕਿਆ ਨਹੀਂ, ਕੀ ਕਰਮਕਾਂਡ ਕਰਦੇ ਹੋ ਪਏ, ਬਾਣੀ ਵਾਰ-ਵਾਰ ਜਪਜੀ ਸਾਹਿਬ ਵਾਰ-ਵਾਰ ਕਿਉਂ ਜਪਦੇ ਹੋ? ਜਪਣਾ ਪਏਗਾ, ਇਹ ਕਰਮਕਾਂਡ ਨਹੀਂ ਹੈ। ਮੈਂ ਇੱਥੇ ਉਦਾਹਰਨ ਦਿਆਂ, ਨਲਕੇ ਦਾ ਪਾਣੀ ਲਹਿ ਜਾਏ ਤੇ ਉਹਦੇ ਉੱਤੋਂ ਪਾਣੀ ਪਾਈਏ ਤੇ ਕਿੰਨਾ ਚਿਰ ਨਲਕਾ ਖਾਲੀ ਗੇੜਨਾ ਪੈਂਦਾ ਤਾਂ ਥੱਲੇ ਵਾਲਾ ਚੁੱਕਦਾ ਨਹੀਂ ਵੀ ਪਹਿਲੀ ਬੋਕੀ ਅਸੀਂ ਕਹੀਏ ਪਾਣੀ ਆਵੇਗਾ ਤੇ ਗੇੜਾਂਗੇ। ਇਹ ਕਿੱਧਰ ਦਾ ਵਿਗਿਆਨ ਹੈ? ਅਸੀਂ ਕਹਿੰਦੇ ਮਨ ਜੁੜੇਗਾ ਤੇ ਜਪਾਂਗੇ, ਵੈਸੇ ਕੀ ਫਾਇਦਾ ਹੈ? ਨਲਕਾ ਅਸੀਂ ਗੇੜਨੇ ਆ ਤੇ ਕਈ ਵਾਰੀ, ਹੁਣ ਤਾਂ ਨਲਕੇ ਘਟ ਗਏ, ਹੱਥੀ ਵਾਲੇ ਜਿਹੜੇ ਗੇੜ ਕੇ ਪਾਣੀ ਕੱਢਿਆ ਜਾਂਦਾ ਸੀ, ਥੋੜ੍ਹਾ ਸਮਾਂ ਹੋਇਆ ਤੁਸੀਂ ਵਹਿੰਦੇ ਸੋ, ਅੱਜ ਵੀ ਕਿਤੇ ਕਿਤੇ ਹਨ। ਕਈ ਵਾਰੀ ਉਹਨਾਂ ਦਾ ਪਾਣੀ ਲਹਿ ਜਾਂਦਾ ਸੀ ਤੇ ਉਹਨਾਂ ਨੂੰ ਕਈ ਵਾਰੀ ਇੱਕ ਇੱਕ ਘੰਟਾ ਖਾਲੀ ਗੇੜਨਾ ਪੈਂਦਾ ਸੀ ਤਾਂ ਉਹ ਪਾਣੀ ਚੁੱਕਦੇ ਸਨ। ਜਾਂ ਕਿਤੇ ਟਿਊਬਵੈੱਲ ਹੈ, ਕਿਤੇ ਬੋਰ ਹੈ, ਤੁਸੀਂ ਕਈ ਵਾਰੀ ਵੇਖੋ ਕਿ ਪਾਣੀ ਛੱਡ ਜਾਏਗਾ ਉਹ। ਜਿਨ੍ਹਾਂ ਨੇ ਵਾਹੀ ਖੇਤੀ ਕੀਤੀ ਜਾਂ ਇਹ ਜਿਹੜਾ ਪਾਣੀ ਸਪਲਾਈ ਵਾਲੇ ਨੇ ਉਹਨਾਂ ਨੂੰ ਇਹਦਾ ਇਹਦੀ ਟ੍ਰੇਨਿੰਗ ਦਿੱਤੀ ਜਾਂਦੀ ਵੀ ਉਹ ਪਾਣੀ ਕਿਵੇਂ ਚੁੱਕਦਾ ਟਿਊਬਵੈੱਲ ਜਿਹੜਾ ਹੈ। ਕਈ ਵਾਰੀ ਅੱਧਾ ਅੱਧਾ ਘੰਟਾ ਉਹਨੂੰ ਵਾਰ-ਵਾਰ ਖਾਲੀ ਚਲਾਉਣਾ ਪੈਂਦਾ ਹੈ, ਵਾਰ-ਵਾਰ ਖਾਲੀ ਚਲਾਉਣਾ ਪੈਂਦਾ ਹੈ। ਤੇ ਜਦੋਂ ਵਾਰ-ਵਾਰ ਖਾਲੀ ਚਲਾ ਕੇ ਉਹਦੀ ਆਪਾਂ ਹਵਾ ਕਢਾਉਂਦੇ ਹਾਂ ਤੇ ਉਹ ਪਾਣੀ ਥੋੜ੍ਹਾ ਥੋੜ੍ਹਾ ਉੱਪਰ ਆਉਂਦਾ ਜਾਂਦਾ ਹੈ। ਇੱਕ ਸਮਾਂ ਐਸਾ ਆਉਂਦਾ ਹੈ ਕਿ ਉਹ ਪਾਣੀ ਨੂੰ ਚੁੱਕ ਕੇ ਜਾਰੀ ਕਰ ਦਿੰਦਾ ਟਿਊਬਵੈੱਲ ਜਿਹੜਾ ਹੈ, ਆਉਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਗੁਰਸਿੱਖ ਕਦੀ ਨਾ ਸੋਚੇ ਵੀ ਰਸ ਨਹੀਂ ਆਉਂਦਾ ਤੇ ਜਪਾਂ ਕਿਉਂ, ਧਿਆਨ ਨਹੀਂ ਟਿਕਦਾ ਤੇ ਜਪਾਂ ਕਿਉਂ। ਖਾਲੀ ਜਪਾਂਗੇ ਤੇ ਇੱਕ ਦਿਨ ਭਰੀ ਭਰਿਆ ਵੀ ਆ ਜਾਏਗਾ। ਅਜੇ ਖਾਲੀ ਰਸਨਾ ਜਪ ਰਹੀ, ਕੁਝ ਵੀ ਨਹੀਂ, ਨਾ ਰਸ ਨਾ ਧਿਆਨ ਟਿਕਦਾ ਨਾ ਮਨ। ਪਰ ਹਜ਼ੂਰ ਕਹਿੰਦੇ ਗੇੜੀ ਜਾ ਇਸ ਨੂੰ, ਚਲਾਈ ਜਾ ਇਸ ਨੂੰ। ਹਾਂ, ਇੱਕ ਖਿਆਲ ਰੱਖੀ, ਤਰੀਕੇ ਨਾਲ, ਢੰਗ ਨਾਲ।
ਜੁਗਤ ਨਾਲ। ਔਰ ਇੱਥੇ ਜੁਗਤ ਦੇ ਅਰਥ ਫਿਰ ਹੋਰ ਕੁਝ ਨਾ ਕੱਢਣੇ। ਜੁਗਤ ਦੇ ਅਰਥ ਨੇ ਤੇਰੀ ਨੀਂਦ, ਤੇਰਾ ਸੌਣਾ ਔਰ ਜਾਗਣਾ, ਵੇਖਣਾ, ਸੁਣਨਾ, ਬੋਲਣਾ, ਖਾਣਾ ਪੀਣਾ ਤੇ ਕਿਰਤ, ਇਹ ਸਾਰੀਆਂ ਗੁਰੂ ਦੇ ਅਨੁਸਾਰ ਹੋਣੀਆਂ ਚਾਹੀਦੀਆਂ ਨੇ। ਇਹਨੂੰ ਕਹਿੰਦੇ ਨੇ ਜਪਣਾ। ਹੋਰ ਜਪਣ ਦੀਆਂ, ਬੋਲਣ ਦੀਆਂ ਕੋਈ ਬਹੁਤੀਆਂ ਜੁਗਤਾਂ ਨਹੀਂ sikhi ਵਿੱਚ। ਅਸੀਂ ਜੁਗਤਾਂ ਕਹੀ ਜਾਂਦੇ ਹਾਂ, ਕੰਮ ਬੰਦੇ ਦੇ ਵੇਖੋ ਕਰਦਾ ਕੀ ਹੈ। ਬਹਿੰਦਾ ਬਿਲਕੁਲ ਸਿੱਧਾ, ਪਰ ਬਾਜ਼ਾਰ ਵਿੱਚ ਇੰਨਾ ਟੇਢੇ ਕੰਮ ਕਰਦਾ, ਉਹ ਸਿੱਧਾ ਬਹਿ ਕੇ ਰੀੜ੍ਹ ਦੀ ਹੱਡੀ ਕੀ ਕਰੇਗੀ ਉਸਦਾ, ਕਿੱਥੇ ਧਿਆਨ ਲਾਏਗੀ ਉਸਦਾ। ਅਸੀਂ ਕਹਿੰਦੇ ਫਲਾਣਾ ਬੰਦਾ ਜੀ ਜਿਉਂ ਬਹਿੰਦਾ ਹਿੱਲਦਾ ਹੀ ਨਹੀਂ। ਚਲੋ ਚੰਗੀ ਗੱਲ ਹੈ, ਮੈਂ ਇਹਦੇ ਵਿਰੋਧ ਵਿੱਚ ਨਹੀਂ ਹਾਂ ਕਿ ਚੰਗੀ ਤਰ੍ਹਾਂ ਬਹਿਣਾ, ਚੰਗੀ ਤਰ੍ਹਾਂ ਕਰਨਾ ਬਹੁਤ ਚੰਗੀ ਗੱਲ ਹੈ, ਪਰ ਇਹ ਖਿਆਲ ਰੱਖੋ ਜੇ ਸਿਰਫ ਜਪਣ ਦੀ ਜੁਗਤ ਸਾਡੇ ਕੋਲ ਹੋਈ, ਜੀਵਨ ਦੀ ਜੁਗਤ ਨਾ ਹੋਈ, ਜਪਣ ਦੀ ਜੁਗਤ ਨੇ ਕੰਮ ਨਹੀਂ ਕਰਨਾ। ਦੋ ਜੁਗਤਾਂ ਨੇ, ਜਪ ਜੁਗਤ ਔਰ ਜੀਵਨ ਜੁਗਤ। ਜਪ ਜੁਗਤ ਦਾ ਅਰਥ ਤੁਸੀਂ ਬੋਲ ਕਿਵੇਂ ਰਹੇ ਹੋ, ਇਹ ਵੀ ਇੱਕ ਚੰਗੀ ਚੀਜ਼ ਹੈ, ਕਿਵੇਂ ਬੋਲਣਾ ਹੈ। ਔਰ ਸਿੱਖ ਨੂੰ ਜਪ ਜੁਗਤ ਦੱਸੀ, ਬੋਲ ਸਹਿਜੇ ਬੋਲ ਤੇ ਉਹਨੂੰ ਸੁਣ ਪਿਆਰ ਨਾਲ। ਇਹ ਜੁਗਤ ਦੱਸੀ। ਸਰੀਰ ਨੂੰ ਆਲਸ ਤੋਂ ਰਹਿਤ ਰੱਖ, ਸਰੀਰ ਨੂੰ ਸਵੱਛ ਰੱਖ, ਭੋਜਨ ਹਲਕਾ ਕਰ, ਸਰੀਰ ਹੌਲਾ ਹੋਣਾ ਚਾਹੀਦਾ ਹੈ। ਜਿੱਥੇ ਤੂੰ ਬਹਿ ਕੇ ਜਪਣਾ ਉੱਥੇ ਕੋਈ ਬਹੁਤਾ ਰੌਲਾ ਗੋਲਾ ਨਹੀਂ ਹੋਣਾ ਚਾਹੀਦਾ। ਇਹ ਹੈ ਜਪ ਜੁਗਤ, ਬੜੀਆਂ ਜ਼ਰੂਰੀ ਨੇ, ਇਹਦੇ ਤੋਂ ਬਿਨਾਂ ਨਹੀਂ। ਇਹ ਨਹੀਂ ਵੀ ਆਪਾਂ ਇੱਕ ਹੱਥ ਵਿੱਚ ਕੰਡੇ ਤੇ ਸੌਦਾ ਤੋਲੀ, ਉਹਨੇ ਦੂਜੇ ਹੱਥ ਵਿੱਚ ਗੁਟਕਾ ਫੜਿਆ ਸੁਖਮਣੀ ਸਾਹਿਬ ਦਾ, ਕੀ ਜੀ ਅੱਠੇ ਪਹਿਰ ਨਾਮ ਜਪਣੇ ਆ। ਉਹ ਸੌਦੇ ਵਾਲੇ ਸਾਰੇ ਹੱਥ ਮੈਲੇ ਗੁਟਕੇ ਨੂੰ ਲਾਏ ਨੇ, ਉਹਦੇ ਪੇਜ ਕਾਲੇ ਹੋਏ ਪਏ ਨੇ। ਇਹਦੇ ਨਾਲੋਂ ਆਪਾਂ ਸਿੱਧਾ ਸਤਿਨਾਮ ਵਾਹਿਗੁਰੂ ਨਹੀਂ ਕਹਿ ਸਕਦੇ ਜਪਣਾ। ਤੇ ਬਾਣੀ ਦਾ ਵੀ ਕੋਈ ਸਿਧਾਂਤ ਹੈ ਪੜ੍ਹਨ ਦਾ, ਇਹ ਤੇ ਨਹੀਂ ਵੀ ਦੌੜੇ ਦੌੜੇ ਆਏ ਇੱਧਰੋਂ ਅਲਮਾਰੀ ਵਿੱਚੋਂ। ਗੁਰਦੁਆਰਿਆਂ ਵਿੱਚ ਵੀ ਇਹ ਕੁਝ ਹੁੰਦਾ ਹੈ, ਲੋਕ ਇੱਧਰੋਂ ਗੁਟਕਾ ਫੜਦੇ ਨੇ, ਉੱਧਰੋਂ ਧਰਤੀ ਤੇ ਹੱਥ ਮਲਦੇ ਨੇ, ਉੱਧਰੋਂ ਆਪਣਾ ਨੱਕ ਵਿੱਚ ਉਂਗਲ ਪਾ ਲੈਂਦੇ, ਉਹ ਕੰਨ ਵਿੱਚ ਉੱਧਰੋਂ ਗੁਟਕੇ ਨੂੰ ਲਾਈ ਜਾਂਦੇ ਨੇ। gurbani ਪੜ੍ਹਨ ਦਾ ਇੱਕ ਤਰੀਕਾ ਹੈ, ਤਾਂ ਉਹ ਲਾਭਦਾਇਕ ਹੈ। ਠੀਕ ਹੈ, ਸਾਡੇ ਤੋਂ ਨਹੀਂ ਹੁੰਦਾ, ਸਾਡਾ ਸਰੀਰ ਕੰਮ ਨਹੀਂ ਦਿੰਦਾ, ਸਿੱਧਾ ਜਪ ਲਓ, ਛੋਟੇ ਸ਼ਬਦ ਨੇ, ਛੋਟਾ ਗੁਰਮੰਤਰ ਹੈ, ਮੂਲ ਮੰਤਰ ਹੈ, ਉਹਦਾ ਕਰੋ। ਇਹਦੀ ਇੱਕ ਜੁਗਤ ਹੈ। ਪਰ ਤੁਸੀਂ ਹੈਰਾਨ ਹੋਵੋਗੇ, ਗੁਟਕਿਆਂ ਤੱਕ ਸੀਮਤ ਨਹੀਂ। ਤੁਸੀਂ ਕਈ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੇਖਣਾ ਜਾ ਕੇ, ਜਿੱਥੇ ਪਾਠ ਚੱਲਦੇ ਨੇ, ਜਿੱਥੋਂ ਫੜ ਕੇ ਪੇਜ ਅੰਕ ਬਦਲਣਾ ਹੁੰਦਾ ਹੈ, ਉਹ ਥਾਂ ਕਾਲੇ ਹੋਏ ਹੁੰਦੇ ਨੇ। ਕਾਲੇ ਕਿਉਂ ਨੇ? ਕਿ ਜਿਹੜਾ ਪਾਠੀ Singh ਪਾਠ ਕਰਦਾ ਹੈ, ਉਹ ਆਪਣੇ ਹੱਥ ਚੰਗੀ ਤਰ੍ਹਾਂ ਨਹੀਂ ਧੋਂਦਾ, ਉਹ ਸਾਫ਼ ਕਰਕੇ ਨਹੀਂ ਆਇਆ, ਜਿਵੇਂ ਦਾ ਆਇਆ ਉੱਥੋਂ ਥੋੜ੍ਹਾ ਜਿਹਾ ਪਾਣੀ ਉੱਪਰੋਂ ਦੀ ਵਹਾਇਆ ਜੀ ਬਸ। ਤੇ ਜਿੱਥੋਂ ਪੇਜ ਫੜਨਾ, ਤੁਸੀਂ ਕਈ ਵਾਰੀ ਵੇਖੋਗੇ ਆ ਸੱਜੀ ਸਾਈਡ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਮੈਲੀ ਹੋਈ ਹੋਵੇਗੀ। ਇਹ ਤੇ ਅਸੀਂ ਕਰ ਸਕਦੇ ਹਾਂ ਨਾ, ਇਹਨੂੰ ਕਰਮਕਾਂਡ ਨਹੀਂ ਕਹਿ ਸਕਦੇ।
ਇਹ ਕਰਮਕਾਂਡ ਨਹੀਂ ਵੀ ਆਪਾਂ ਸਫਾਈ ਰੱਖੀਏ ਤੇ ਕਰਮਕਾਂਡ ਹੋਵੇਗਾ। ਸਫਾਈ ਜ਼ਰੂਰੀ ਹੈ ਸਿੱਖ ਵਾਸਤੇ, ਘੱਟੋ ਘੱਟ ਬਾਹਰ ਦੀ ਤੇ ਹੋਵੇ ਤਾਂ ਪਤਾ ਲੱਗੇ ਅੰਦਰ ਮੈਲ ਕਿੱਥੇ ਵੇ। ਜੇ ਬਾਹਰ ਵੀ ਮੈਲਾ ਹੋਇਆ ਤੇ ਅੰਦਰ ਕਿੱਥੋਂ ਪਤਾ ਲੱਗਣਾ ਹੈ। ਕੁਝ ਸਿਧਾਂਤ ਨੇ, ਉਹਨਾਂ ਨੂੰ ਪਾਲਣਾ ਪਏਗਾ, ਉਹਦੇ ਤੋਂ ਬਿਨਾਂ ਨਹੀਂ। ਇਸ ਕਰਕੇ ਭਰਮਣ ਇੱਕ ਜਪ ਜੁਗਤ ਹੈ, ਜਪਣਾ ਕਿਵੇਂ ਹੈ, ਪਰ ਕੱਲੀ ਜਪ ਜੁਗਤ ਦੇ ਉੱਤੇ ਆਧਾਰਿਤ ਨਾ ਰਹਿਣਾ। ਇੱਕ ਜੀਵਨ ਜੁਗਤ ਹੈ ਕਿ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਸਾਰ ਨਾਲ ਵਿਹਾਰ ਕਿਵੇਂ ਕਰਨਾ ਹੈ, ਸੰਸਾਰ ਨੂੰ ਵੇਖਣਾ ਕਿਵੇਂ, ਸੰਸਾਰ ਨਾਲ ਬੋਲਣਾ ਕਿਵੇਂ ਹੈ, ਸੌਦਾ ਕਿਵੇਂ ਤੋਲਣਾ ਹੈ, ਵਾਹੀ ਕਿਵੇਂ ਕਰਨੀ ਹੈ, ਦਫ਼ਤਰ ਵਿੱਚ ਕਿਵੇਂ ਬਚਣਾ ਰਿਸ਼ਵਤ ਤੋਂ। ਇਹ ਹੈ ਜੀਵਨ ਜੁਗਤ। ਜਿਸ ਥਾਂ ਤੇ ਜੀਵਨ ਜੁਗਤ ਤੇ ਜਪ ਜੁਗਤ ਇਕੱਠੀਆਂ ਹੁੰਦੀਆਂ ਨੇ, ਉੱਥੋਂ ਨਾਮ ਦੀ ਸ਼ੁਰੂਆਤ ਹੁੰਦੀ ਹੈ, ਉੱਥੋਂ ਨਾਮ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਕਈ ਜਨਮ ਹੋ ਗਏ, ਜਨਮ ਜਨਮ ਭਰਮਤ ਫਿਰਿਓ। ਕੀ ਹੋਇਆ ਇਹਨਾਂ ਜਨਮਾਂ ਵਿੱਚ? ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮਿਟਿਓ ਨਾ ਜਮ ਕੋ ਤਰਾਸ। ਵਾਰ-ਵਾਰ ਅਸੀਂ ਜਮਾਂ ਦੀ ਗਰਾਹੀ ਬਣ ਗਏ, ਮੌਤ ਦੀ ਗਰਾਹੀ ਬਣੇ, ਔਰ ਜਿੰਨਾ ਚਿਰ ਅਸੀਂ ਮੌਤ ਤੋਂ ਪਾਰ ਨਾ ਗਏ ਓਨਾ ਚਿਰ ਦੁੱਖ ਬਣਿਆ ਰਿਹਾ। ਵਾਰ-ਵਾਰ ਮੌਤ ਹੁੰਦੀ ਰਹੀ, ਵਾਰ-ਵਾਰ ਜਨਮ ਹੁੰਦਾ ਰਿਹਾ। ਇਸ ਕਰਕੇ ਮੌਤ ਤੋਂ ਪਹਿਲਾਂ ਹੀ ਕੋਈ ਮਰ ਜਾਏ ਤਾਂ ਉਸ ਨੂੰ ਇੱਕ ਨਵਾਂ ਜੀਵਨ ਮਿਲ ਸਕਦਾ ਹੈ। ਸਰੀਰ ਹੋਵੇ ਤੇ ਜੀਵਨ ਇਸ ਤਰ੍ਹਾਂ ਹੋ ਜਾਏ ਕਿ ਜਿਵੇਂ ਮੌਤ ਹੋ ਗਈ। ਔਖਾ ਹੈ ਨਾ ਥੋੜ੍ਹਾ ਜਿਹਾ, ਵੱਡਾ ਬਹੁਤ ਹੈ। ਜਿੰਨਾ ਕੋਈ ਕਾਰਜ ਔਖਾ ਓਨਾ ਉਹਦਾ ਪੋਸਟ ਉਹਦੀ ਵੱਡੀ ਹੈ। ਮਰਨ ਤੋਂ ਪਹਿਲਾਂ ਕੋਈ ਮਰੇ ਔਰ ਜੀਵਨ ਦੀ ਪ੍ਰਾਪਤੀ ਕਰ ਲਵੇ। ਮਰਨ ਤੋਂ ਪਹਿਲਾਂ ਮਰਨ ਦੇ ਅਰਥ ਨੇ ਜਿਵੇਂ ਇੱਕ ਮੁਰਦਾ ਪਿਆ, ਕੌਣ ਲੰਘਿਆ ਕੋਲੋਂ ਕੋਈ ਪਤਾ ਨਹੀਂ, ਕਿਸੇ ਨੇ ਕੀ ਬੋਲਿਆ ਕੋਈ ਪਤਾ ਨਹੀਂ ਹੈ। ਇਹਨਾਂ ਚੀਜ਼ਾਂ ਤੋਂ ਜਿਹੜਾ ਪਾਰ ਚਲਾ ਗਿਆ ਉਹ ਮਰਨ ਤੋਂ ਪਹਿਲਾਂ ਇੱਕ ਸਵਾਦਲੀ ਮੌਤ ਵਿੱਚੋਂ ਲੰਘਿਆ। ਉਹਦੇ ਤੋਂ ਬਿਦਾ ਉਹਦੇ ਵਿੱਚੋਂ ਉਸ ਮੌਤ ਵਿੱਚੋਂ ਉਹਦਾ ਇੱਕ ਐਸਾ ਜਨਮ ਹੋਇਆ, ਪਰਤ ਕੇ ਉਸ ਦਿਨ ਕਿਸੇ ਧਾਰਮਿਕ ਬੰਦੇ ਨੂੰ ਅਹਿਸਾਸ ਹੁੰਦਾ ਧਰਮ ਕੀ ਹੈ, ਜਦੋਂ ਮੌਤ ਨੂੰ ਪਾਰ ਕਰ ਜਾਂਦਾ ਹੈ। ਫਿਰ ਉਹਨੂੰ ਸਮਝ ਆਉਂਦੀ ਵੱਖਰਾ ਕੀ ਹੈ ਧਰਮ ਦੇ ਵਿੱਚ ਸੰਸਾਰ ਨਾਲੋਂ, ਕੀ ਹੈ ਵਿਸ਼ੇਸ਼ਤਾ। ਉਦਣ ਹੀ ਉਹ ਪੂਰਾ ਨਿਰਭੈ ਹੋ ਜਾਏਗਾ। ਸਾਰੇ ਸ਼ੰਕੇ ਗਏ, ਡਰ ਦੁੱਖ, ਕਿਉਂਕਿ ਡਰ ਕਾਹਦਾ ਹੈ, ਮੈਂ ਮਿਟ ਨਾ ਜਾਵਾਂ। ਤਾਂ ਉਹ ਭਰਮ ਟੁੱਟਣ ਦੀ ਦੇਰ ਸੀ ਕਿ ਇਹ ਅਗਿਆਨ ਦਾ ਗੁਬਾਰ ਜਿਹੜਾ ਸੀ ਹਟਿਆ ਕਿ ਮੌਤ ਤੇ ਹੈ ਹੀ ਕੋਈ ਨਹੀਂ। ਪਰ ਇਹ ਸਿਰਫ ਗਿਆਨ ਦੀਆਂ ਘਟਨਾਵਾਂ ਨਹੀਂ, ਵਾਚਿਕ ਗਿਆਨ ਨਹੀਂ ਹੈ ਇਹ, ਇਹ ਪ੍ਰਤੀਤੀ ਗਿਆਨ ਹੈ ਤੀਸਰਾ। ਜਿਵੇਂ ਕਿ ਵਾਚਿਕ ਗਿਆਨ, ਕਾਲਪਨਿਕ ਗਿਆਨ ਤੇ ਪ੍ਰਤੀਤੀ ਗਿਆਨ, ਇਹਦੇ ਨਾਲ ਉਹ ਜਮਾਂ ਦੇ ਤਰਾਸ ਤੋਂ ਉੱਚਾ ਉੱਠ ਗਿਆ। ਪਰ ਜੇ ਇਹ ਨਹੀਂ ਤਾਂ ਸਤਿਗੁਰੂ ਕਹਿੰਦੇ ਜਮਾਂ ਦਾ ਤਰਾਸ ਨਹੀਂ ਮਿਟਿਆ। ਫਿਰ ਅੱਗੇ ਬਚਨ ਕਹਿੰਦੇ, ਕਹੋ ਨਾਨਕ ਹਰ ਭਜ ਮਨਾ, ਹੇ ਮੇਰੇ ਮਨ ਤੂੰ ਉਸ ਵਾਹਿਗੁਰੂ ਨੂੰ ਭਜ, ਹਰ ਨੂੰ ਭਜ। ਹਰ ਦਾ ਅਰਥ ਹੈ ਪਰਮਾਤਮਾ। ਇਹਦੇ ਵਿੱਚ ਜਿਹੜਾ ਵਾਹਿਗੁਰੂ ਸ਼ਬਦ ਹੈ ਨਾ, ਉਹ ਸਾਰੇ ਨਾਮਾਂ ਦੇ ਤੱਤ ਉਹਦੇ ਵਿੱਚ ਪਏ ਹੋਏ ਨੇ। ਇੰਨਾ ਫਰਕ, ਕਈ ਲੋਕ ਕਹਿੰਦੇ ਨੇ ਹਰ ਵੀ ਵਿੱਚ ਲਿਖਿਆ, ਰਾਮ ਵੀ ਲਿਖਿਆ, ਕੱਲੇ ਕੱਲੇ ਨੂੰ ਜਪੋਗੇ ਕਿ ਸਾਰੇ ਇਕੱਠੇ ਜਪਣੇ ਨੇ? ਹਰ ਸ਼ਬਦ ਵਾਹਿਗੁਰੂ ਦਾ ਇੱਕ ਹਿੱਸਾ ਹੈ, ਤੱਤ ਹੈ ਉਹਦਾ। ਜਿਵੇਂ ਦੋ ਸ਼ਬਦ ਨੇ ਨਾ, ਹਾ ਹਾ, ਇਹ ਹਾ ਹਾ ਸ਼ਬਦ ਵੀ ਵਾਹਿਗੁਰੂ ਦੇ ਵਿੱਚ ਹੈ, ਰਾਰਾ ਸ਼ਬਦ ਵੀ ਵਾਹਿਗੁਰੂ ਦੇ ਵਿੱਚ ਹੈ। ਹਾ ਹਾ ਸ਼ਬਦ ਹਿਰਦੇ ਨਾਲ ਸੰਬੰਧਿਤ ਹੈ, ਰਾਰਾ ਸ਼ਬਦ ਰਸਨਾ ਨਾਲ ਸੰਬੰਧਿਤ ਹੈ। ਇਹ ਉਹਦਾ ਹੀ ਇੱਕ ਰੂਪ ਉਹਦੇ ਵਿੱਚੋਂ ਕੱਢਿਆ ਗਿਆ ਛੋਟਾ ਕਰਕੇ। ਵਾਹਿਗੁਰੂ ਸ਼ਬਦ ਜਿਹੜਾ ਹੈ ਉਹਦੇ ਅਰਥ ਨੇ ਸਾਮੂਹਿਕ ਨਾਮਾਂ ਨੂੰ ਇਕੱਤਰ ਕਰਕੇ ਇੱਕੋ ਥਾਂ ਤੇ, ਸਭ ਤੋਂ ਪਾਵਰਫੁਲ ਹੈ, ਸਭ ਤੋਂ ਸ਼ਕਤੀਸ਼ਾਲੀ ਹੈ। ਉਸ ਨੂੰ ਕਹਿ ਰਹੇ ਨੇ ਤੂੰ ਉਸ ਹਰ ਨੂੰ, ਉਸ ਵਾਹਿਗੁਰੂ ਨੂੰ, ਉਸ ਅਕਾਲ ਪੁਰਖ ਨੂੰ ਜਪਣਾ ਕਰ, ਫਿਰ ਉਹਦੇ ਨਾਲ ਕੀ ਹੋਵੇਗਾ? ਕਹਿੰਦੇ ਨਿਰਭੈ ਪਾਵਹਿ ਬਾਸ, ਬਾਸ ਦੇ ਅਰਥ ਨੇ ਨਿਵਾਸ। ਇੱਕ ਐਸਾ ਨਿਵਾਸ, ਐਸੀ ਥਾਂ ਤੈਨੂੰ ਮਿਲ ਜਾਏਗੀ ਜਿੱਥੇ ਨਿਰਭੈਤਾ ਹੈ, ਜਿੱਥੇ ਡਰ ਨਹੀਂ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਕੀ ਹੈ ਰਸਤੇ ਦੀ ਰੁਕਾਵਟ? ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੈਂ ਯਤਨ ਬੜੇ ਕੀਤੇ ਨੇ, ਯਤਨ ਕਰ ਕਰ ਕੇ ਵਿੱਚੋਂ ਦੀ ਲੰਘੇ, ਪੱਚੀ ਛੱਬੀ ਸਾਲ ਇਹਦਾ ਅਭਿਆਸ ਕੀਤਾ, ਕਿੱਥੇ ਹੈ ਰੋਗ ਅੰਦਰ? ਉਹ ਤੇ ਪਾਰ ਹੀ ਸਨ ਪਹਿਲਾਂ, ਪਰ ਉਹ ਵਿੱਚ ਆਏ ਸਾਡੇ ਤੇ ਵਿੱਚੋਂ ਫਿਰ ਨਿਕਲੇ ਪਾਰ, ਔਰ ਉਹਦੇ ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਦੇਖ ਦੇਖ ਕੇ ਬਾਹਰ ਕੱਢ ਲਿਖੀ ਗਏ ਸ਼ਬਦਾਂ ਵਿੱਚ ਵੀ ਇੱਥੇ ਰੁਕਾਵਟ, ਇੱਥੇ ਰੁਕਾਵਟ, ਮਾਣ ਰੁਕਾਵਟ ਏ। ਇਸ ਕਰਕੇ ਕਹਿੰਦੇ ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਮਨ ਵਿੱਚ ਮਾਨ, ਬਰੀਕ ਹੰਕਾਰ, ਸੂਖਸ਼ਮ ਹੰਕਾਰ। ਕਹਿੰਦੇ ਯਤਨ ਕੀਤਿਆਂ ਵੀ ਨਹੀਂ ਮਿਟਿਆ। ਕਿੰਨਾ ਦਾ ਮਿਟਿਆ? ਜਿਨ੍ਹਾਂ ਨੇ ਅਰਦਾਸ ਕੀਤੀ ਤੇ ਗੁਰੂ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਦੁਰਮਤ ਸਿਉ ਨਾਨਕ ਫਦਿਓ, ਰਾਖ ਲਿਓ ਭਗਵਾਨ। ਅਰਦਾਸ ਰਸਤਾ ਦੱਸਿਆ, ਅਰਦਾਸ ਕਰ, ਤੇਰਾ ਯਤਨ ਨਹੀਂ ਚੱਲੇਗਾ। ਅਰਦਾਸ ਦੀ ਜੇ ਜੁਗਤ ਪੂਰੀ ਹੋ ਗਈ ਤਾਂ ਗੁਰੂ ਦੀ ਸ਼ਕਤੀ ਸਿੱਖ ਕੋਲ ਆਈ, ਉਹਦੇ ਨਾਲੇ ਮਾਣ, ਉਹਦੇ ਨਾਲੇ ਵਿਕਾਰ ਜਿੱਤੇ ਜਾ ਸਕਦੇ ਨੇ, ਆਪਣੇ ਬਲ ਨਾਲ ਨਹੀਂ। ਪਰ ਅਰਦਾਸ ਦੀ ਸ਼ਕਤੀ ਪੈਦਾ ਕਰਨੀ ਇਹ ਸਿੱਖ ਦਾ ਕਾਰਜ ਹੈ। ਅਰਦਾਸ ਦੀ ਜਿਹੜੀ ਭੂਮਿਕਾ ਹੈ, ਉਹਦੀ ਜਿਹੜੀ ਪਰੰਪਰਾ ਹੈ, ਉਹਨੂੰ ਪਾਲਣਾ ਸਿੱਖ ਦਾ ਕਰਮ ਹੈ। ਇਸ ਕਰਕੇ ਕਹਿੰਦੇ ਹੇ ਪ੍ਰਭੂ, ਦੁਰਮਤ ਵਿੱਚ, ਵਿਕਾਰਾਂ ਵਿੱਚ ਮੈਂ ਡਿੱਗਿਆ ਹੋਇਆ, ਆਪ ਕਿਰਪਾ ਕਰਕੇ ਹੇ ਭਗਵਾਨ ਰੱਖ ਲਓ, ਬਖਸ਼ਿਸ਼ ਕਰੋ। ਸਤਿਗੁਰੂ ਇਹ ਬਚਨ ਕਹਿ ਰਹੇ ਨੇ। ਸੋ ਅਗਲੇ ਬਚਨ, ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਬਾਲ ਜਵਾਨੀ ਅਰ ਬਿਰਧ ਪੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸਤਿਗੁਰੂ ਸਰਬ ਕਲਾ ਸਮਰੱਥ ਅੰਤਰਜਾਮੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਇਕੱਤਰ ਹੋਏ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਆਪ ਜੀ ਵੱਡ ਭਾਗੀ ਹੋ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਵਚਨ ਹਜ਼ੂਰ ਦੀ ਕਿਰਪਾ ਦੁਆਰਾ ਸਰਵਨ ਕਰਨ ਦਾ ਅਵਸਰ ਪ੍ਰਾਪਤ ਕਰ ਰਹੇ ਹੋ। ਅੱਜ ਦੇ ਪਾਵਨ ਪਵਿੱਤਰ ਦੋਵੇਂ ਹੀ ਸ਼ਲੋਕ ਪੈਂਤੀ ਔਰ ਛੱਤੀ ਨੰਬਰ ਹਨ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇਹਨਾਂ ਪਾਵਨ ਪਵਿੱਤਰ ਬਚਨਾਂ ਵਿੱਚ ਕਿਰਪਾ ਕਰ ਰਹੇ ਨੇ, ਸੁਚੇਤ ਕਰਦੇ ਨੇ ਕਿ ਮਨੁੱਖ ਦੇ ਜੀਵਨ ਦੀਆਂ ਤਿੰਨ ਅਵਸਥਾਵਾਂ ਹਨ। ਇੱਕ ਬਚਪਨ ਹੈ, ਇੱਕ ਜਵਾਨੀ ਹੈ ਔਰ ਤੀਸਰੀ ਹੈ ਬੁਢੇਪਾ। ਮਨੁੱਖ ਅਚੇਤ ਪੁਣੇ ਵਿੱਚ, ਨਾ ਸਮਝੀ ਵਿੱਚ ਇਹਨਾਂ ਤਿੰਨੇ ਹੀ ਅਵਸਥਾਵਾਂ ਨੂੰ ਗਵਾ ਦਿੰਦਾ ਹੈ ਔਰ ਇਹਨਾਂ ਬੇਸ਼ਕੀਮਤੀ ਜੀਵਨ ਜੋ ਰਤਨਾਂ ਤੋਂ ਵੀ ਉੱਪਰ ਹੈ, ਇਸ ਅਮੋਲਕ ਹੀਰੇ ਜਨਮ ਨਾਲ ਜਿੱਥੇ ਇਸ ਨੇ ਨਾਮ ਦਾ ਧਨ, ਉੱਚਾ ਜੀਵਨ, ਪਰਮਾਤਮਾ ਦਾ ਪਿਆਰ ਔਰ ਰੱਬ ਦੇ ਘਰ ਦੀਆਂ ਅਮੋਲਕ ਦਾਤਾਂ ਨੂੰ ਆਪਣੀ ਝੋਲੀ ਵਿੱਚ ਪਾਉਣਾ ਸੀ, ਕੇਵਲ ਇੱਕ ਮਾਣ ਵਿੱਚ ਫਸ ਕੇ ਅਣਜਾਣ ਪੁਣੇ ਵਿੱਚ ਇਹ ਸਾਰੀਆਂ ਹੀ ਜੀਵਨ ਦੀਆਂ ਅਵਸਥਾਵਾਂ ਨੂੰ ਕੇਵਲ ਮਿੱਟੀ ਦੀ ਮੁੱਠ ਇਕੱਠੀ ਕਰਨ ਵਾਸਤੇ ਗੁਜ਼ਾਰ ਦਿੰਦਾ ਹੈ। ਸਤਿਗੁਰੂ ਨੇ ਅੱਗੇ ਬਚਨ ਕੀਤੇ, ਇਹਨਾਂ ਅਵਸਥਾਵਾਂ ਵਿੱਚ ਜੋ ਕੁਝ ਇਸ ਨੂੰ ਕਰਨਾ ਚਾਹੀਦਾ ਸੀ ਉਹ ਕਾਰਜ, ਯਾਨੀ ਕਿ ਅਕਾਲ ਪੁਰਖ ਦੇ ਚਰਨਾਂ ਦੀ ਪ੍ਰੀਤ, ਉਹ ਕੰਮ ਤਾਂ ਇਸ ਨੂੰ ਭੁੱਲ ਗਿਆ। ਇਹ ਲੋਭ ਦੀ ਰੱਸੀ ਵਿੱਚ ਬੱਝਾ ਹੋਇਆ ਸੰਸਾਰ ਵਿੱਚ ਇੰਨਾ ਭਟਕ ਗਿਆ ਕਿ ਇਹਦਾ ਬਹੁਤ ਹੀ ਕੀਮਤੀ ਸਮਾਂ ਬਚਪਨ, ਜਵਾਨੀ ਔਰ ਬੁਢੇਪੇ ਦਾ ਪਹਿਲਾ ਹਿੱਸਾ ਜਦੋਂ ਗੁਜ਼ਰ ਗਿਆ ਤੇ ਸਰੀਰ ਦੀ ਅਖੀਰਲੀ ਅਵਸਥਾ ਆਈ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਫਿਰ ਇਹ ਪਛਤਾਉਂਦਾ ਹੈ, ਪਰ ਸਮੇਂ ਨੂੰ ਗਵਾ ਦਿੰਦਾ ਹੈ। ਸਤਿਗੁਰੂ ਦੇ ਇਹਨਾਂ ਦੋਵਾਂ ਸ਼ਲੋਕਾਂ ਦੇ ਇਹ ਸੰਖੇਪ ਭਾਵ ਹਨ। ਹਜ਼ੂਰ ਨੇ gurbani ਅੰਦਰ ਮਨੁੱਖ ਦੇ ਸੁੱਤੇ ਹੋਏ ਮਨ ਨੂੰ ਜਗਾਉਣ ਦਾ ਯਤਨ ਕੀਤਾ ਹੈ, ਕਿਉਂਕਿ ਇਹ ਕਦੀ ਵੀ ਆਪਣੀ ਜ਼ਿੰਦਗੀ ਦੀ ਕੀਮਤ ਨੂੰ ਨਹੀਂ ਜਾਣਦਾ। ਇਹ ਕੇਵਲ ਸਮਝਦਾ ਹੈ ਕਿ ਮੈਂ ਇੱਕ ਮਾਸ ਦਾ ਟੁਕੜਾ ਹਾਂ, ਮੇਰੇ ਹੱਥ ਪੈਰ ਹਨ, ਮੇਰਾ ਮਾਤਾ ਪਿਤਾ ਹੈ, ਮੇਰਾ ਘਰ ਹੈ। ਜਿਉਂ ਜਨਮ ਲੈਂਦਾ ਇਸ ਖੂਹ ਦੇ ਦੁਆਲੇ ਘੁੰਮਣ ਲੱਗਦਾ ਹੈ ਔਰ ਸਾਰੀ ਜ਼ਿੰਦਗੀ ਇਹ ਆਪਣੀ ਤ੍ਰਿਸ਼ਨਾ ਦੇ ਖੂਹ ਨੂੰ ਭਰਨ ਤੇ ਲਾ ਦਿੰਦਾ ਹੈ। ਪਰ ਇਹ ਤ੍ਰਿਸ਼ਨਾ ਦਾ ਖੂਹ ਉਹ ਹੈ ਜਿਹੜਾ ਅੱਜ ਤੋਂ ਪਹਿਲਾਂ ਕਰੋੜਾਂ ਦੀ ਗਿਣਤੀ ਵਿੱਚ ਮਨੁੱਖ ਇਸ ਧਰਤੀ ਤੇ ਆਏ, ਉਹਨਾਂ ਵੀ ਆਪਣੀ ਜ਼ਿੰਦਗੀ ਦੇ ਸੈਂਕੜੇ ਸਾਲ ਇਸ ਤ੍ਰਿਸ਼ਨਾ ਦੇ ਖੂਹ ਨੂੰ ਭਰਨ ਵਾਸਤੇ ਲਾ ਦਿੱਤੇ, ਪਰ ਅਰਬਾਂ ਸਾਲ ਗੁਜ਼ਰ ਗਏ ਨੇ, ਅੱਜ ਤੱਕ ਇਹ ਖੂਹ ਭਰਿਆ ਨਹੀਂ ਗਿਆ। ਉਸੇ ਤਰ੍ਹਾਂ ਤ੍ਰਿਸ਼ਨਾ, ਕਿਉਂਕਿ ਮਨ ਦੀ ਤ੍ਰਿਸ਼ਨਾ ਨੂੰ ਬੁਝਾਉਣਾ, ਕਈ ਵਾਰੀ ਇਹ ਵੀ ਖਿਆਲ ਦਿੱਤਾ ਜਾਂਦਾ ਹੈ ਕਿ ਚਲੋ ਇੱਕ ਵਾਰੀ ਤੁਸੀਂ ਮਨ ਨੂੰ ਜੋ ਕਹਿੰਦਾ ਸੰਤੁਸ਼ਟ ਕਰ ਲਓ ਸੰਸਾਰ ਦੇ ਅੰਦਰ, ਵੀ ਇੱਕ ਵਾਰੀ ਇਹਨੂੰ ਤੁਸੀਂ ਖੁੱਲ੍ਹਾ ਛੱਡ ਦਿਓ ਸੰਸਾਰ ਵਿੱਚ, ਜੋ ਕਹਿੰਦਾ ਖਾਣ ਵਾਸਤੇ, ਵੇਖਣ ਵਾਸਤੇ, ਭੋਗਣ ਵਾਸਤੇ, ਤੁਸੀਂ ਇਹਨੂੰ ਇੱਕ ਵਾਰੀ ਕਰਨ ਦਿਓ। ਪਰ ਇਹ ਵਿਧੀ ਜਿਹੜੀ ਹੈ ਕਿ ਇਹਨੂੰ ਜੋ ਚਾਹੁੰਦਾ ਕਰਨ ਦਿਓ, ਇਹ ਵੀ ਸਾਰੇ ਲੋਕਾਂ ਦੇ ਕੰਮ ਨਹੀਂ ਆਉਂਦੀ, ਕਿਉਂਕਿ ਮਨ ਦੀਆਂ ਮੰਗਾਂ ਨੂੰ ਪੂਰੀਆਂ ਕਰਕੇ ਇਹ ਸੋਚਣਾ ਕਿ ਮਨ ਰੱਜ ਜਾਏਗਾ, ਇਹ ਇਸ ਤਰ੍ਹਾਂ ਦੀ ਮੂਰਖਤਾ ਹੈ ਜਿਵੇਂ ਅੱਗ ਬਲਦੀ ਹੋਵੇ, ਅੱਗ ਦੀਆਂ ਲਾਟਾਂ ਨਿਕਲਦੀਆਂ ਹੋਣ ਤੇ ਕੋਈ ਆਦਮੀ ਕਵੇ ਲਿਆਓ ਲੱਕੜਾਂ ਦੇ ਢੇਰ ਇਸ ਅੱਗ ਦੇ ਉੱਤੇ ਸਿੱਟੀਏ ਤੇ ਲੱਕੜਾਂ ਨਾਲ ਅੱਗ ਬੁਝ ਜਾਏਗੀ। ਲੱਕੜਾਂ ਨਾਲ ਭਲਾ ਕਦੀ ਅੱਗ ਬੁਝੀ ਹੈ? ਤ੍ਰਿਸ਼ਨਾ ਦੀ ਅਗਨ, ਬੰਦੇ ਦੀ ਵਧੀ ਹੋਈ ਇੱਛਾ ਦੀ ਅਗਨ ਕਦੀ ਵੀ ਪਦਾਰਥਾਂ ਨਾਲ ਬੁਝੇਗੀ ਨਹੀਂ।
ਅੱਗ ਦਾ ਵਿਰੋਧੀ ਤੱਤ ਚਾਹੀਦਾ ਹੈ। ਅੱਗ ਲੱਕੜ ਨਾਲ ਨਹੀਂ ਬੁਝਦੀ। ਅੱਗ ਦਾ ਵਿਰੋਧੀ ਤੱਤ ਹੈ ਪਾਣੀ, ਅੱਗ ਦਾ ਵਿਰੋਧੀ ਤੱਤ ਹੈ ਮਿੱਟੀ। ਇਹ ਤੱਤਾਂ ਦੀ ਖੇਡ ਹੈ। ਇਸੇ ਤਰ੍ਹਾਂ ਤ੍ਰਿਸ਼ਨਾ ਦਾ ਵਿਰੋਧੀ ਤੱਤ ਹੈ ਨਾਮ। ਨਾਮ ਹੀ ਤ੍ਰਿਸ਼ਨਾ ਨੂੰ ਬੁਝਾਏਗਾ, ਪਦਾਰਥ ਤ੍ਰਿਸ਼ਨਾ ਨੂੰ ਨਹੀਂ ਬੁਝਾਉਣਗੇ। ਸਭ ਤੋਂ ਪਹਿਲਾਂ ਜ਼ਿੰਦਗੀ ਦਾ ਇੱਕ ਬੜਾ ਹੀ ਗਹਿਨ ਤੇ ਡੂੰਘਾ ਸੂਤਰ ਹੈ, ਜਿਹਦੇ ਉੱਤੇ ਤੁਰ ਕੇ ਮਨੁੱਖ ਬਹੁਤ ਸਾਰੇ ਦੁੱਖਾਂ ਤੋਂ ਬਚ ਸਕਦਾ ਹੈ। ਉਹ ਦੁੱਖ ਕਿਹੜੇ ਨੇ? ਉਹ ਸੂਤਰ ਕਿਹੜਾ ਹੈ?
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ ਦੋ ਸੌ ਉਨਤਾਲੀ ਵਾਲੇ ਮੁੱਖ ਸੇਵਾਦਾਰ Giani Kulwant Singh Ji ਦੋ ਸੌ ਉਨਤਾਲੀ ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ ਤੇਰਾਂ ਸੌ ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। ਅਠਾਨਵੇਂ ਸੱਤ ਸੌ ਉਣਹੱਤਰ ਪੰਤਾਲੀ ਸੱਤ ਸੌ ਬਾਈ ਤੇ WhatsApp message ਭੇਜੋ।